ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵੀਡੀਓ ਬਹੁਤੀ ਲੰਬੀ ਨਹੀਂ ਹੋਵੇਗੀ, ਬਟ ਕੁਝ ਕੁ ਫੈਕਟਸ ਮੈਂ ਤੁਹਾਡੇ ਸਾਹਮਣੇ ਰੱਖਾਂਗਾ, ਬਹੁਤਿਆਂ ਲੋਕਾਂ ਨੂੰ ਸ਼ਾਇਦ ਨਹੀਂ ਪਚਣਗੇ, ਤੇ ਜਿਨ੍ਹਾਂ ਨੂੰ ਸਹੀ ਲੱਗੇ ਉਹ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਮੈਂ ਚਾਹੁੰਦਾ ਵੱਧ ਤੋਂ ਵੱਧ ਆਪਣੇ ਪੰਜਾਬੀਆਂ ਦਾ ਤੇ ਲੋਕਾਂ ਦਾ ਦਿਮਾਗ ਖੁੱਲ੍ਹੇ, ਉਹਨਾਂ ਨੂੰ ਸੱਚ ਪਤਾ ਲੱਗੇ। ਕੈਨੇਡਾ ਦੇ ਵਿੱਚ ਐਂਟੀ ਇਮੀਗ੍ਰੈਂਟਸ ਰੈਲੀ ਹੋ ਰਹੀ ਆ, ਰਾਈਟ? ਕੱਲ੍ਹ ਹੋਈ ਸੀਗੀ, ਉਹਦੇ ਵਿੱਚ ਬਹੁਤ ਕੁਝ ਹੋਇਆ, ਉਹਨਾਂ ਨੂੰ ਵੀ ਕੁਝ ਅੱਗੋਂ ਲੋਕਾਂ ਨੇ ਕਾਊਂਟਰ ਕੀਤਾ, ਉਹ ਰੈਲੀ ਉਹਨਾਂ ਦੀ ਖਰਾਬ ਹੋ ਗਈ। ਆਪਾਂ ਇਹ 'ਚ ਨਹੀਂ ਜਾਵਾਂਗੇ ਕਿ ਉਹ ਗਲਤ ਆ ਜਾਂ ਸਹੀ ਆ, ਉਹ ਗੱਲਾਂ ਸਾਰੀਆਂ ਆਪਾਂ ਇੱਕ ਸਾਈਡ 'ਤੇ ਛੱਡ ਦਿੰਦੇ ਹਾਂ। ਗੱਲ ਆਪਾਂ ਅੱਜ ਸਿਰਫ ਇਹ ਕਰਦੇ ਹਾਂ ਵੀ ਕਨੇਡਾ ਦਾ ਬੇੜਾ ਗਰਕ ਕਰਿਆ ਕਿੰਨੇ ਆ, ਠੀਕ ਹੈ? ਸਿਰਫ ਆਪਾਂ ਅੱਜ ਇਹ ਗੱਲ ਕਰਨੀ ਆ। ਤੇ ਤੁਹਾਨੂੰ ਮੈਂ ਦੱਸਦਾ ਕਿੰਨਾ ਕਿੰਨਾ ਨੇ ਕਨੇਡਾ ਦਾ ਬੇੜਾ ਗਰਕ ਕਰਿਆ। ਜੇ ਪਹਿਲੇ ਨੰਬਰ 'ਤੇ ਤੁਸੀਂ ਦੇਖਣਾ ਨਾ ਕਨੇਡਾ ਦਾ ਬੇੜਾ ਕਿੰਨੇ ਗਰਕ ਕਰਿਆ, ਤਾਂ ਇਹ ਦੇਖਣ ਗੋਰੇ ਵੀ ਜਿਹੜੇ ਰੈਲੀ ਕਰਦੇ ਆ ਵੀ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਛੇ ਤੋਂ ਸੱਤ ਸਾਲਾਂ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਇਹਨਾਂ ਨੇ ਅਨਕੰਟਰੋਲਡ ਇਮੀਗ੍ਰੇਸ਼ਨ ਬੁਲਾਈ, ਠੀਕ ਆ। ਹੇਟ ਕਰਨੀ ਆ ਉਹਨਾਂ ਦੀ ਪਾਲਿਸੀ ਨੂੰ ਕਰਨ, ਇਮੀਗ੍ਰੈਂਟਸ 'ਤੇ ਹੇਟ ਨਾ ਕਰਨਾ। ਇਮੀਗ੍ਰੈਂਟਸ ਨੂੰ ਬੁਲਾਉਣ ਵਾਲੀ ਪਹਿਲੇ ਨੰਬਰ 'ਤੇ ਸਰਕਾਰ ਸੀਗੀ, ਗਵਰਨਮੈਂਟ ਵੀਜ਼ਾ ਨਾ ਦਿੰਦੀ ਤਾਂ ਇਮੀਗ੍ਰੈਂਟਸ ਨੇ ਨਹੀਂ ਸੀ ਆਉਣਾ, ਠੀਕ ਆ। ਪਹਿਲੀ ਗੱਲ ਤਾਂ ਇਹ ਬਲੇਮ ਕਰਨਾ ਗਵਰਨਮੈਂਟ ਨੂੰ ਕਰੋ, ਕਸੂਰਵਾਰ ਕੱਢਣਾ ਪਹਿਲੇ ਨੰਬਰ 'ਤੇ ਗਵਰਨਮੈਂਟ ਨੂੰ ਕੱਢੋ, ਨਹੀਂ ਤਾਂ ਕਿਸੇ ਹੋਰ ਨੂੰ ਨਾ ਕੱਢੋ। ਦੂਜੇ ਨੰਬਰ 'ਤੇ ਆਪਾਂ ਆਉਂਦੇ ਹਾਂ ਜਿਹੜੇ ਇੱਥੇ ਲਾ ਕੇ ਬੈਠੇ ਆ ਫੇਕ ਰਿਫਿਊਜੀਆਂ। ਫੇਕ ਰਿਫਿਊਜੀਆਂ ਲਾ ਕੇ ਜਿੰਨੇ ਇੱਥੇ ਬੰਦੇ ਬੈਠੇ ਆ ਨਾ, ਜਿਨ੍ਹਾਂ ਨੇ ਫੇਕ ਰਿਫਿਊਜਰ ਫੇਕ ਅਸਾਈਲਮ ਲਾਏ ਆ, ਚਲੋ ਮੈਂ ਇੱਕ ਗੱਲ ਦੱਸਾਂ, ਠੀਕ ਹੈ ਤੁਸੀਂ ਇੱਥੇ ਪੱਕੇ ਹੋ ਗਏ ਜਾਂ ਜਿੱਦਾਂ ਵੀ ਆ, ਪਰ ਇਹ ਫੈਕਟ ਆ, ਇਹ ਚੀਜ਼ ਨੇ ਸਿਸਟਮ ਨੂੰ ਕਰਪਟ ਕਰਿਆ, ਇਹ ਚੀਜ਼ ਨੇ ਸਿਸਟਮ ਨੂੰ ਖਰਾਬ ਕਰਿਆ। ਦੇਖੋ, ਜਿਹੜੇ ਬੰਦੇ ਦੀ ਬੁਨਿਆਦ ਬਣਦੀ ਨਹੀਂ ਆ ਇੱਥੇ ਰਹਿਣਾ, ਜਿਹੜਾ ਬੰਦਾ ਰਹਿ ਰਹਿਣਾ ਜਿਹਦਾ ਬਣਦਾ ਹੀ ਨਹੀਂ ਆ, ਜਿਹੜਾ ਬੰਦਾ ਫੇਕ ਅਸਾਈਲਮ ਝੂਠੀਆਂ ਸਟੋਰੀਆਂ ਲਾ ਕੇ ਇੱਥੇ ਬੈਠਾ ਆ, ਉਹ ਸਿਸਟਮ ਨੂੰ ਖਰਾਬ ਕਰ ਰਿਹਾ। ਮੈਂ ਗੋਰਿਆਂ ਨਾਲ ਘੰਟਾ ਘੰਟਾ ਲਾਈਵ ਡਿਬੇਟ ਕਰਦਾ, ਉਹ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਪਤਾ। ਜੇ ਤੁਸੀਂ ਸੋਚਦੇ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਪਤਾ, ਇਹ ਤੁਹਾਡਾ ਵਹਿਮ ਆ, ਤੁਸੀਂ ਰਹਿਣ ਦਿਓ, ਉਹਨਾਂ ਨੂੰ ਪਤਾ ਆ। ਉਹ ਤਾਂ ਕਹਿੰਦੇ ਆ ਵੀ ਜਿਹੜੇ ਬੰਦੇ ਤੁਹਾਡੇ ਫੇਕ ਅਸਾਈਲਮ ਲਾ ਕੇ ਬੈਠੇ ਆ ਉਹਨਾਂ ਨੂੰ ਕੱਢੋ ਬਾਹਰ, ਉਹਨਾਂ ਨੂੰ ਤੁਸੀਂ ਕਾਹਤੋਂ ਨਹੀਂ ਬਾਹਰ ਕੱਢਦੇ? ਤਾਂ ਮੈਨੂੰ ਉੱਥੋਂ ਅੱਗੋਂ ਜਵਾਬ ਨਹੀਂ ਆਉਂਦਾ, ਕਿਉਂਕਿ ਆਪਾਂ ਨੂੰ ਪਤਾ ਵੀ ਆਪਣੇ ਬਹੁਤ ਬਹੁਤੇ ਬੰਦੇ, ਕਿੰਨੇ ਬੰਦੇ ਤੁਸੀਂ ਉਹਨਾਂ ਨੂੰ ਪੁੱਛੋਗੇ, ਉਹਨਾਂ ਦਾ ਵਰਕ ਪਰਮਿਟ ਖਤਮ ਹੋ ਰਿਹਾ, ਉਹਨਾਂ ਨੂੰ ਕੀ ਏਜੰਟ ਸਲਾਹਾਂ ਦੇ ਰਿਹਾ ਕਿ ਫੇਕ ਰਿਫਿਊਜੀ ਲਾ ਲਓ, ਫੇਕ ਅਸਾਈਲਮ ਲਾ ਦਿਓ। ਦਿੰਦੇ ਆ ਜਾਂ ਨਹੀਂ ਦਿੰਦੇ ਮੈਨੂੰ ਦੱਸ ਦਿਓ ਤੁਸੀਂ ਗੱਲ, ਦਿੰਦੇ ਆ ਨਾ, ਤੁਹਾਨੂੰ ਵੀ ਪਤਾ ਬਹੁਤਿਆਂ ਨੂੰ। ਤੀਜੇ ਨੰਬਰ 'ਤੇ ਇਹ ਏਜੰਟ ਜਿਹੜੇ ਇਹਨਾਂ ਨੂੰ ਸਲਾਹਾਂ ਦਿੰਦੇ ਕਿ ਫੇਕ ਰਿਫਿਊਜੀਆਂ ਜਾਂ ਫੇਕ ਅਸਾਈਲਮ ਲਾ ਦਿਓ। ਯਾਰ ਤੁਸੀਂ ਇਹ ਬੇੜਾ ਗਰਕ ਕਰਤਾ ਉਹਨਾਂ ਨੂੰ ਗਲਤ ਸਲਾਹਾਂ ਦੇ ਦੇ ਕੇ, ਫੇਕ ਰਿਫਿਊਜੀਆਂ ਲਾ ਲਓ, ਫੇਕ ਅਸਾਈਲਮਾਂ ਲਾ ਲਓ, ਬੇੜਾ ਗਰਕ ਹੀ ਇੱਥੋਂ ਹੋਇਆ। ਤੁਸੀਂ ਉਹਨਾਂ ਨੂੰ ਸਹੀ ਸਲਾਹ ਦਿਓ, ਭਾਈ ਤੁਹਾਡਾ ਵਰਕ ਪਰਮਿਟ ਮੁੱਕ ਰਿਹਾ, ਜਾਓ ਪਿੱਛੇ ਦੁਬਾਰਾ ਤੋਂ ਪੜ੍ਹਾਈ ਕਰੋ ਜਾਂ ਕੋਈ ਸਕਿੱਲ ਸਿੱਖੋ, ਦੁਬਾਰਾ ਤੋਂ ਆਓ, ਬੜੇ ਰਸਤੇ ਹੁੰਦੇ ਆ। ਦਿੱਤੀ ਤੁਸੀਂ ਸਹੀ ਸਲਾਹ? ਕਿੰਨਿਆਂ ਨੇ ਇਹਨਾਂ ਨੂੰ ਗਲਤ ਐਡਵਾਈਜ਼ਾਂ ਦੇ ਦੇ ਕੇ ਫ ਫੇਕ ਅਸਾਈਲਮਾਂ ਲਵਾਤੀਆਂ। ਉਹ ਬੰਦੇ ਇਹਨਾਂ ਦੇ ਸਿਸਟਮ ਦਾ ਫਾਇਦਾ ਚੱਕਣ ਦੇ ਆ ਇੱਥੋਂ ਦਾ। ਉਹ ਇਸੇ ਕਰਕੇ ਸਿਸਟਮ ਕਰਪਟ ਹੋਇਆ ਨਾ, ਇੱਦਾਂ ਹੀ ਤਾਂ ਸਿਸਟਮ ਖਰਾਬ ਹੋਇਆ। ਪਰ ਉਹ ਉਹ ਗੱਲ ਕਿਸੇ ਨੇ ਦੇਖੀ? ਉਹ ਗੱਲ ਕਿਸੇ ਨੇ ਨਹੀਂ ਦੇਖੀ। ਤੇ ਕੀ ਐਂਡ 'ਤੇ ਫਸਦਾ ਕੌਣ ਆ? ਐਂਡ 'ਤੇ ਫਸਦੇ ਹੈਗੇ ਆ ਇੰਟਰਨੈਸ਼ਨਲ ਸਟੂਡੈਂਟ, ਜਿਹੜੇ ਵਿਚਾਰੇ ਫੀਸਾਂ ਪੇ ਕਰਕੇ ਲੀਗਲੀ ਇੱਥੇ ਆਏ, ਇੱਕ ਇੱਕ ਲੀਗਲ ਪੇਪਰ ਵਰਕ ਉਹਨਾਂ ਨੇ ਕਰਿਆ। ਅੱਜ ਦੀ ਡੇਟ 'ਚ ਉਹਨਾਂ ਨੂੰ ਜਾ ਕੇ ਪੁੱਛੋ ਉਹਨਾਂ ਦੇ ਵਿਚਾਰਿਆਂ ਦੇ ਹਾਲਾਤ ਕੀ ਆ, ਵਿਚਾਰੇ ਰੋਂਦੇ ਪਏ ਆ। ਨਾ ਉਹਨਾਂ ਨੂੰ ਇਹਨਾਂ ਗੱਲਾਂ ਕਰਕੇ ਕੰਮ ਮਿਲਦਾ ਪਿਆ, ਨਾ ਉਹਨਾਂ ਵਿਚਾਰਿਆਂ ਤੋਂ ਆਪਣਾ ਖਰਚਾ ਪਾਣੀ ਕੱਢਿਆ ਜਾ ਰਿਹਾ, ਅਤੇ ਇਨਫਲੇਸ਼ਨ ਅੱਜ ਦੇ ਟਾਈਮ 'ਤੇ ਪੀਕ 'ਤੇ ਪਹੁੰਚੀ ਪਈ ਆ। ਤੇ ਤੁਸੀਂ ਗੱਲ ਛੱਡ ਦਿਓ ਵੀ ਇਨਫਲੇਸ਼ਨ ਅੱਜ ਕਿੱਥੇ ਪਹੁੰਚੀ ਪਈ ਆ।
ਇਹ ਕਸੂਰਵਾਰ ਨੇ ਫੇਕ ਰਿਫਿਊਜੀਆਂ ਵਾਲੇ ਜਾਂ ਜਿਨ੍ਹਾਂ ਨੇ ਗਲਤ ਸਲਾਹਾਂ ਦਿੱਤੀਆਂ ਜਿਹੜੇ ਏਜੰਟਾਂ ਨੇ ਇਹਨਾਂ ਨੂੰ ਕਿ ਹਾਂਜੀ ਤੁਸੀਂ ਅਸਾਈਲਮਾਂ ਆਪਣੀਆਂ ਲਾਓ ਹੈਗਾ, ਤੁਹਾਡੇ ਵਰਕ ਪਰਮਿਟ ਖਤਮ ਹੋ ਰਹੇ ਨੇ। ਇਹਨਾਂ ਬੰਦਿਆਂ ਕਰਕੇ ਸਿਸਟਮ ਖਰਾਬ ਹੋਇਆ। ਹੋਰ ਸਿਸਟਮ ਖਰਾਬ ਕਿਵੇਂ ਹੁੰਦਾ, ਤੁਸੀਂ ਮੈਨੂੰ ਦੱਸ ਦਿਓ। ਸਿਸਟਮ ਸਾਰਾ ਖਰਾਬ ਹੀ, ਕਰਪਟ ਹੀ ਇੱਦਾਂ ਹੋਇਆ ਯਾਰ। ਹੁਣ ਫਸ ਕੌਣ ਗਏ ਵਿਚਾਰੇ? ਜਿਹੜੇ ਸੱਚੇ ਜੇ ਸਹੀ ਜਿਹੜੇ ਇੰਟਰਨੈਸ਼ਨਲ ਸਟੂਡੈਂਟ, ਜਿਹੜੇ ਸਿਰਫ ਆਪਣੇ ਕੰਮ ਨਾਲ ਕੰਮ ਰੱਖਦੇ ਆ, ਉਹ ਵਿਚਾਰੇ ਇਹਨਾਂ ਦੇ ਵਿੱਚ ਪਿਸ ਗਏ ਆ। ਫਿਰ ਇਹ ਜਿਹੜਾ ਪ੍ਰੋਗਰਾਮ ਹੁੰਦਾ ਆ, I think ਉਹ ਓ ਓ ਐਸ ਪੀ ਜਾਂ ਜਿਹੜਾ ਵੀ ਪ੍ਰੋਗਰਾਮ ਹੁੰਦਾ, ਮੈਨੂੰ ਨਾਂ ਨਹੀਂ ਹੁਣ ਆ ਰਿਹਾ ਇੱਕ, ਮੈਂ ਭੁੱਲ ਜਾਂਦਾ ਕਈ ਵਾਰੀ, ਹੈ ਨਾ। ਅਤੇ ਉਹ ਹੁੰਦਾ ਆ, ਆਪਾਂ ਜਦੋਂ ਸਟੱਡੀ ਕਰਨੀ ਹੁੰਦੀ ਕੈਨੇਡਾ ਦੇ ਵਿੱਚ, ਆਪਾਂ ਨੂੰ ਲੋਨ ਕਾਈਂਡ ਆਫ ਮਿਲ ਜਾਂਦਾ ਆ। ਇਹ ਯਾਰ ਬੰਦਿਆਂ ਨੇ ਉਹਦਾ ਭਰਾਵਾ, ਮੈਂ ਹੁਣ ਕੀ ਵਰਡ ਇੱਥੇ ਯੂਜ਼ ਕਰਾਂ, ਬੇੜਾ ਗਰਕ ਕਰਤਾ ਉਹਨੂੰ ਐਕਸਪਲੋਇਟ ਕਰ ਕਰਕੇ, ਉਹਨੂੰ ਯੂਜ਼ ਕਰ ਕਰ। ਜਿਹੜੇ ਬੰਦਿਆਂ ਨੂੰ ਨਹੀਂ ਵੀ ਲੋੜ ਸੀ, ਉਹ ਵੀ ਇਹਨੂੰ ਯੂਜ਼ ਕਰੀਏ। ਓਸੈਪ ਓਸੈਪ ਦੀ ਗੱਲ ਕਰ ਰਿਹਾ, ਸੌਰੀ, ਮੇਰੇ ਮਾਇੰਡ 'ਚੋਂ ਸਕਿੱਪ ਹੋ ਗਿਆ ਸੀ ਉਸ ਟਾਈਮ 'ਤੇ ਹੈਂ। ਫਿਰ ਯਾਰ ਰੀਸੈਂਟਲੀ ਹੁਣ ਦੇਖੋ ਨਿਊਜ਼ ਆਈ ਸੀਗੀ, ਬਾਰਾਂ ਸੌ ਬੰਦੇ ਦਾ ਇਹਨਾਂ ਨੇ ਟਰੱਕ ਲਾਈਸ ਟਰੱਕ ਦਾ ਲਾਇਸੈਂਸ ਰੱਦ ਕਰਤਾ। ਜਿਹੜੇ ਜਿਹੜੇ ਦੇਖ ਰਹੇ, ਪਲੀਜ਼ ਲਾਈਕ ਕਰ ਦਿਓ ਵੀਡੀਓ ਨੂੰ। ਬਾਰਾਂ ਸੌ ਬੰਦੇ ਦਾ ਟਰੱਕ ਇਹਨਾਂ ਨੇ ਰੱਦ ਕਰਿਆ, ਕਿਉਂ ਕਰਿਆ ਤੁਹਾਨੂੰ ਪਤਾ? ਤਾਂ ਕਰਿਆ ਕਿ ਪੈਸੇ ਦੇ ਕੇ ਇਹ ਲਾਇਸੈਂਸ ਬਣਾਉਂਦੇ ਆ। ਯਾਰ ਆਪਾਂ ਉਹੀ ਚੀਜ਼ਾਂ ਤਾਂ ਇੱਥੇ ਚੱਕ ਕੇ ਲਾਏ, ਉਹੀ ਜਿਹੜੀਆਂ ਆਪਾਂ ਚੀਜ਼ਾਂ ਉੱਥੇ ਕਰਦੇ ਹੁੰਦੇ ਸੀ ਇੰਡੀਆ ਦੇ ਵਿੱਚ, ਆਪਾਂ ਉਹੀ ਚੀਜ਼ਾਂ ਇੱਥੇ ਚੱਕ ਕੇ ਲਾਏ। ਅਗਲੇ ਕਿਉਂ ਨਾ ਕਰੂਗੇ? ਅਗਲਿਆਂ ਨੇ ਤਾਂ ਰੋਣਾ ਹੀ ਆ ਨਾ। ਫਿਰ ਆਪਾਂ ਉਹਨਾਂ ਦੇ ਇੱਥੋਂ ਦੇ ਸਿਸਟਮ ਨੂੰ ਵੀ ਆਪਾਂ ਕਰਪਟ ਕਰ ਰਹੇ ਹਾਂ ਨਾ, ਇੱਥੋਂ ਦਾ ਸਿਸਟਮ ਆਪਾਂ ਆਪਾਂ ਹੀ ਖਰਾਬ ਕਰ ਰਹੇ ਹਾਂ। ਫਿਰ ਕੌਣ ਕਰ ਰਿਹਾ ਖਰਾਬ? ਇਹ ਇਹ ਚੀਜ਼ਾਂ ਕਸੂਰਵਾਰ ਨੇ, ਇਹਨਾਂ ਚੀਜ਼ਾਂ ਨੇ ਕਨੇਡਾ ਦਾ ਬੇੜਾ ਗਰਕ ਕਰਿਆ ਅੱਜ ਦੀ ਡੇਟ ਦੇ ਵਿੱਚ। ਜੇ ਤੁਸੀਂ ਸੋਚਦੇ ਹੋ ਨਾ ਕਿ ਕੋਈ ਹੋਰ ਚੀਜ਼ਾਂ ਹੋਰ ਚੀਜ਼ਾਂ ਨਹੀਂ ਆ, ਆਹ ਜਿਹੜੀਆਂ ਕੁੱਲ ਚਾਰ ਪੰਜ ਚੀਜ਼ਾਂ ਦੱਸੀਆਂ ਨਾ, ਆਹ ਸਾਰੀਆਂ ਚੀਜ਼ਾਂ ਸੀਕੁਐਂਸ ਵਾਈਜ਼ ਰੱਖ ਕੇ ਦੇਖ ਲਓ। ਸਰਕਾਰ ਉਨੀ ਹੀ ਵਿੱਚ ਜ਼ਿੰਮੇਵਾਰ ਆ, ਸਰਕਾਰ ਨੂੰ ਵੀ ਬਾਹਰ ਨਾ ਕੱਢੋ, ਪਹਿਲੇ ਨੰਬਰ 'ਤੇ ਰੱਖਣਾ ਸਰਕਾਰ ਨੂੰ ਕੱਢੋ। ਪਿਛਲੇ ਸੱਤ ਅੱਠ ਸਾਲਾਂ ਦੇ ਵਿੱਚ ਇਹਨਾਂ ਨੇ ਅਨਕੰਟਰੋਲਡ ਇਮੀਗ੍ਰੇਸ਼ਨ ਇੱਥੇ ਬੁਲਾਈ, ਠੀਕ ਆ। ਬਲੀ ਦੇ ਬੱਕਰੇ ਸਹੀ ਸਟੂਡੈਂਟ ਬਣੇ, ਵਿੱਚ ਇਹਨਾਂ ਨੇ ਗੰਦੇ ਸਟੂਡੈਂਟ ਵੀ ਬੁਲਾਏ, ਵਿੱਚ ਸਹੀ ਵੀ ਬੁਲਾਏ। ਇਹਨਾਂ ਤੋਂ ਬੈਕਗਰਾਊਂਡ ਚੈੱਕ ਨਹੀਂ ਪ੍ਰੋਪਰ ਹੋਇਆ। ਅੰਨ੍ਹੇ ਵਾਹ ਇਹਨਾਂ ਨੇ ਜਿਹੜੀ ਹੁੰਦੀ ਨਾ, ਕੋਈ ਇਹਨਾਂ ਨੂੰ ਅਤਾ ਪਤਾ ਨਹੀਂ, ਜਿਹਨੂੰ ਆਉਂਦਾ ਸੀ ਵੀਜ਼ਾ ਦੇਈ ਜਾਂਦੇ ਸੀ, ਦੇਈ ਜਾਂਦੇ ਸੀ। ਅੰਨ੍ਹੇ ਵਾਹ ਇਹਨਾਂ ਨੇ ਇਮੀਗ੍ਰੇਸ਼ਨ ਬੁਲਾਈ, ਠੀਕ ਆ। ਚੰਗੇ ਸਟੂਡੈਂਟ ਵਿਚਾਰੇ ਗਏ ਫਸ। ਉਹ ਵਿਚਾਰਿਆਂ ਨੂੰ ਬਾਅਦ ਚੋਂ ਇੱਥੇ ਆ ਕੇ ਏਜੰਟਾਂ ਨੇ ਜੋ ਐਕਸਪਲੋਇਟ ਕਰਿਆ, ਜੋ ਯਾਰ ਉਹਨਾਂ ਨੂੰ ਗਲਤ ਸਲਾਹਾਂ ਦਿੱਤੀਆਂ, ਤੁਸੀਂ ਰਿਫਿਊਜੀਆਂ ਲਾ ਲਓ, ਤੁਹਾਡੇ ਵਰਕ ਪਰਮਿਟ ਮੁੱਕ ਰਹੇ ਆ, ਤੁਸੀਂ ਇੱਦਾਂ ਕਰ ਲਓ, ਤੁਸੀਂ ਉੱਧਰ। ਉਹ ਯਾਰ ਉਹਨਾਂ ਨੂੰ ਸਹੀ ਸਲਾਹ ਇੱਕ ਦੇ ਦਿਓ ਵੀ ਭਾਈ ਪਿੱਛੇ ਜਾ ਕੇ ਵੀ ਦੁਬਾਰਾ ਆ ਸਕਦੇ ਹੋ, ਥੋੜ੍ਹਾ ਪੜ੍ਹ ਲਿਖ ਲਓ ਨਾ। ਇਹਨਾਂ ਨੇ ਉਹਨਾਂ ਨੂੰ ਰੱਜ ਕੇ ਐਕਸਪਲੋਇਟ ਕਰਿਆ ਏਜੰਟਾਂ ਨੇ, ਘੱਟ ਨਹੀਂ ਏਜੰਟ ਵੀ, ਬਹੁਤ ਐਕਸਪਲੋਇਟੇਸ਼ਨ ਹੋਈ ਉਹਨਾਂ ਵਿਚਾਰਿਆਂ ਸਟੂਡੈਂਟਾਂ ਦੀ। ਅਤੇ ਹੁਣ ਅੱਜ ਦੀ ਡੇਟ 'ਚ ਦੇਖ ਲਓ ਹੁਣ ਆਪਾਂ ਕਿੱਥੇ ਖੜ੍ਹੇ ਹਾਂ। ਅੱਜ ਦੀ ਡੇਟ 'ਚ ਅੱਧੇ ਤੋਂ ਜ਼ਿਆਦਾ ਸਟੂਡੈਂਟ ਫਸੇ ਪਏ ਆ, ਅੱਧੇ ਤੋਂ ਜ਼ਿਆਦਾ ਇੱਥੇ ਕੈਨੇਡਾ ਦੇ ਵਿੱਚ ਰਾਈਟ now ਤੁਹਾਨੂੰ ਕਿਸੇ ਨੂੰ ਵੀ ਨਹੀਂ ਪਤਾ, ਨਾ ਮੈਨੂੰ ਪਤਾ ਵੀ ਕਿੰਨਾ ਬੰਦਾ ਇੱਥੇ ਆਊਟ ਆਫ ਸਟੇਟਸ ਆਪਣੇ ਆਲੇ ਦੁਆਲੇ ਤੁਰਦਾ ਫਿਰਦਾ ਪਿਆ ਆ, ਜਿਨ੍ਹਾਂ ਦਾ ਕੋਈ ਕੈਨੇਡਾ ਦੇ ਵਿੱਚ ਰਾਈਟ now status ਹੀ ਨਹੀਂ ਆ। ਇੱਦਾਂ ਹੀ ਤੁਰੇ ਤੁਰੇ ਫਿਰਦੇ ਨੇ ਉਹ, ਉਹਨਾਂ ਦੇ ਕੋਈ ਸਟੇਟਸ ਹੀ ਨਹੀਂ, ਅਨਡਾਕੂਮੈਂਟਡ ਨੇ। ਫਿਰ ਲਾਸਟ 'ਤੇ ਉਹ ਆ ਜਾਂਦੇ ਆ ਜਿਹੜੇ ਹੈਗੇ ਦੇਸੀ ਇੰਪਲੋਇਰ ਵਿੱਚ ਕੁਝ।
ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਦੇਸੀ ਇੰਪਲੋਇਰਸ ਨੇ ਵੀ। ਮੈਂ ਸੱਚੀ ਕਹਿੰਦਾ, ਉਹਨਾਂ ਨੇ ਵੀ ਪੂਰੀ ਆਪਣੇ ਵੱਲੋਂ ਜ਼ੋਰ ਲਾਤਾ ਵੀ ਇਹਨਾਂ ਨੂੰ ਰੱਜ ਕੇ ਐਕਸਪਲੋਇਟ ਕਰ ਲਈਏ। ਯਾਰ ਸਾਰੇ ਨਹੀਂ, ਚਲੋ ਸਾਰੇ ਨਹੀਂ, ਪਰ ਤੁਹਾਨੂੰ ਪਤਾ ਬਹੁਤੇ ਦੇਸੀ ਇੰਪਲੋਇਰਸ ਨੇ ਇੱਦਾਂ ਕਰਿਆ ਤੇ ਕਰਦੇ ਵੀ ਆ, ਅੱਜ ਦੀ ਡੇਟ 'ਚ ਵੀ ਨਹੀਂ ਹਟਦੇ ਪਏ। ਇਹ ਸਟੂਡੈਂਟਸ ਨੂੰ ਐਕਸਪਲੋਇਟ ਕਰਦੇ ਆ, ਠੀਕ ਆ, ਉਹਨਾਂ ਨੂੰ ਟ੍ਰੇਨਿੰਗ ਦੇ ਪੈਸੇ ਨਹੀਂ ਦਿੰਦੇ। ਆਪਣੇ ਜਿੰਨੇ ਦੇਸੀ ਇੰਪਲੋਇਰ ਆ ਨਾ, ਮੈਂ ਸਟਾਰਟਿੰਗ 'ਚ ਕੰਮ ਕਰਨਾ ਸ਼ੁਰੂ ਕੀਤਾ ਸੀ ਇੱਕ ਦੇਸੀ ਇੰਪਲੋਇਰ ਦੇ ਪੀਜ਼ਾ ਪੀਜ਼ਾ ਦੇ, ਠੀਕ ਆ। ਭਰਾਵਾ ਉਸ ਬੰਦੇ ਨੇ ਮੇਰੇ ਤੋਂ ਕੰਮ ਕਰਾ ਕੇ ਵੀਹ ਕੁ ਘੰਟੇ, ਵੀਹ ਪੱਚੀ ਘੰਟੇ, ਮੈਂ ਉਹਨੂੰ ਕਿਹਾ ਹਾਂਜੀ ਤੁਸੀਂ ਟ੍ਰੇਨਿੰਗ ਤਾਂ ਇੱਥੇ ਪੇਡ ਹੁੰਦੀ, ਮੈਂ ਨਵਾਂ ਨਵਾਂ ਆਇਆ ਸੀ, ਮੈਨੂੰ ਸੱਚੀ ਨਹੀਂ ਸੀ ਪਤਾ। ਕਹਿੰਦਾ ਅਸੀਂ ਨਹੀਂ ਕਹਿੰਦਾ ਟ੍ਰੇਨਿੰਗ ਦੇ ਪੈਸੇ ਦੇਈਦੇ। ਮੈਂ ਉਹਦੀ ਪਾਈ ਵੀਡੀਓ ਟਿਕਟੋਕ 'ਤੇ, ਅਗਲੇ ਦਿਨ ਫੋਨ ਮਾਰਿਆ, ਹਾਂਜੀ ਕਿੰਨੇ ਪੈਸੇ ਚਾਹੀਦੇ ਆ, ਠੀਕ ਆ, ਅਗਲੇ ਨੇ ਪੈਸੇ ਦਿੱਤੇ। ਭਾਈ ਇਹ ਰੱਜ ਕੇ ਅੱਜ ਦੀ ਡੇਟ 'ਚ ਵੀ ਲੁੱਟਦੇ ਪਏ ਆ। ਸੁਧਰ ਜਿਓ ਯਾਰ, ਤੁਸੀਂ ਕਿੱਥੇ ਲੇਖੇ ਦੇਣੇ ਆ? ਆਹ ਚੀਜ਼ਾਂ ਨੇ ਕੈਨੇਡਾ ਦਾ ਸਿਸਟਮ ਖਰਾਬ ਕੀਤਾ ਆ। ਅਗਲੇ ਰੋਂਦੇ ਤਾਂ ਹੀ ਆ ਅਗਲੇ ਸੱਚੇ। ਅਗਲੇ ਭਾਈ ਜਿਹੜੇ ਇੱਥੇ ਦੇ ਜੰਮੇ ਪਲੇ ਆ, ਆਪਾਂ ਚਲੋ ਆਪਾਂ ਕਹਿੰਦੇ ਸਟੋਲਨ ਲੈਂਡ ਆ, ਉਹ ਸਾਰੀਆਂ ਗੱਲਾਂ ਉਹ ਵੀ ਠੀਕ ਆ, ਮੰਨਦੇ ਆ ਆਪਾਂ ਵੀ, ਠੀਕ ਆ, ਮਿਹਨਤੀ ਬੰਦੇ ਹੈਗੇ ਆ, ਪਰ ਜੇ ਆਪਾਂ ਝਾਤੀ ਮਾਰੀਏ ਨਾ, ਆਹ ਕੁਝ ਕੁ ਚਾਰ ਚੀਜ਼ਾਂ ਹੈਗੀਆਂ ਜਿਨ੍ਹਾਂ ਕਰਕੇ ਅੱਜ ਦੀ ਡੇਟ ਦੇ ਵਿੱਚ ਕੈਨੇਡਾ ਦਾ ਬੇੜਾ ਗਰਕ ਹੋਇਆ ਆ। ਜੇ ਆਪਾਂ ਹੁਣ ਵੀ ਨਾ ਨਾ ਸਮਝਾਂਗੇ, ਮੈਂ ਸੌਰੀ ਟੂ ਸੇ, ਕੱਲ੍ਹ ਨੂੰ ਮੇਰੇ ਬੱਚੇ ਤੁਹਾਡੇ ਬੱਚੇ ਇੱਥੇ ਹੋਣਗੇ ਨਾ, ਉਹਨਾਂ ਦੇ ਸਕਿਨ ਕਲਰ ਦੇ ਨਾਲ ਹੀ ਇਹਨਾਂ ਨੇ ਉਹਨਾਂ ਨੂੰ ਟਰੀਟ ਕਰਨਾ ਆ, ਕੋਈ ਫਰਕ ਨਹੀਂ ਰਹਿਣਾ ਉਹਨਾਂ ਦੇ। ਭਾਵੇਂ ਆਪਾਂ ਲੱਖ ਕਹੀਏ ਭਾਈ ਉਹ ਕੈਨੇਡੀਅਨ ਇੱਥੋਂ ਦੇ ਬੋਰਨ ਨੇ, ਕੋਈ ਫਰਕ ਨਹੀਂ ਪੈਂਦਾ। ਅਗਲਿਆਂ ਦੀ ਚਮੜੀ ਜਿਹੜੀ ਬਰਾਊਨ ਆ ਨਾ, that's it, ਉਹ ਉਹੀ ਦੇਖਣਗੇ, ਉੱਦਾਂ ਹੀ ਉਹਨਾਂ ਨੂੰ ਟਰੀਟ ਕਰਨਗੇ। ਸੌਰੀ ਮੈਂ ਹਾਈਪਰ ਹੋ ਜਾਂਦਾ, ਬਟ ਮੈਂ ਸੱਚੀਆਂ ਸਹੀ ਗੱਲਾਂ ਤੁਹਾਨੂੰ ਦੱਸਦਾ ਪਿਆ, ਇੱਥੇ ਫੈਕਟਸ ਮੈਂ ਗੱਲ ਕਰ ਰਿਹਾ, ਮੈਂ ਕੋਈ ਵੀ ਇੱਧਰ ਉੱਧਰ ਦੀ ਗੱਲ ਨਹੀਂ ਮਾਰ ਰਿਹਾ। ਆਹ ਸਾਰੀਆਂ ਚੀਜ਼ਾਂ ਦੇ ਆਪਾਂ ਅੱਜ ਕੌਨਸੀਕੁਐਂਸਿਸ ਦੇਖ ਰਹੇ ਹਾਂ ਜੋ ਹੋ ਰਿਹਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਹੋਣੀਆਂ। ਹਾਲਾਂਕਿ ਉਹਨਾਂ ਦੀ ਰੈਲੀ ਫੇਲ ਹੋ ਗਈ, ਠੀਕ ਹੈ, ਪਰ ਤੁਸੀਂ ਇੱਦਾਂ ਨਾ ਸੋਚਿਓ ਵੀ ਭਾਈ ਉਹਨਾਂ ਨੇ ਕੱਲ੍ਹ ਨੂੰ ਕਰਨਾ ਨਹੀਂ, ਉਹ ਬਹਿ ਜਾਣਗੇ ਚੁੱਪ ਕਰਕੇ, ਉਹਨਾਂ ਬਹਿਣਾ ਨਹੀਂ ਹੈਗਾ। ਇਹ ਚੀਜ਼ਾਂ ਹੋਰ ਵਧਣੀਆਂ ਆਉਣ ਵਾਲੇ ਟਾਈਮ ਦੇ ਵਿੱਚ, ਤਾਂ be prepare for these things. ਜਿਹੜੇ ਆਪਾਂ ਪਲਾਜ਼ਿਆਂ 'ਚ ਜਾ ਜਾ ਕੇ ਗੰਦ ਪਾਏ ਨਾ, ਆਪਾਂ ਡੰਡਾਸ ਸਕੁਏਅਰ 'ਤੇ ਆ ਕੇ ਨੱਚਦੇ ਰਹੇ ਹਾਂ, ਅੱਜ ਆਪਾਂ ਨੂੰ ਉਹਨਾਂ ਦੇ ਕੌਨਸੀਕੁਐਂਸਿਸ ਵੀ ਦੇਖਣ ਲਈ ਰੈਡੀ ਰਹਿਣਾ ਚਾਹੀਦਾ। ਸੋ ਆਹੀ ਸੀ ਅੱਜ ਦੀ ਵੀਡੀਓ। ਸੋ ਜਿਹੜੇ ਦੇਖ ਰਹੇ ਆ ਵੀਰ ਭੈਣ, ਜਰੂਰ ਕਰ ਲਿਓ ਸਬਸਕ੍ਰਾਈਬ। ਅਗਲੀਆਂ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਅਪਡੇਟ ਰੱਖਾਂਗਾ ਬਾਕੀ ਚੀਜ਼ਾਂ ਦੇ ਨਾਲ। ਧੰਨਵਾਦ ਸਾਰਿਆਂ ਦਾ, ਤੇ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਅੱਗੇ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਇਸ ਬਾਰੇ।